ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ।
ਅੱਜ ਜਿਵੇਂ ਤੁਹਾਨੂੰ ਪਤਾ ਵੀ ਹੈ, ਪੰਜਾਬ ਸਰਕਾਰ ਜਿਹੜੀ ਹੈ ਆਪ ਦੀ ਸਰਕਾਰ ਬਣੀ ਹੋਈ ਹੈ, ਇਹਨੂੰ ਤਿੰਨ ਸਾਲ ਪੂਰੇ ਹੋ ਗਏ ਨੇ। ਇਹ ਜਿਹੜੀ ਸਰਕਾਰ ਹੈ ਝੂਠੇ ਵਾਅਦੇ ਕਰਕੇ ਸਰਕਾਰ ਬਣੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਭ੍ਰਿਸ਼ਟਾਚਾਰ ਦਾ ਕਿੰਨਾ ਬੋਲਬਾਲਾ, ਭ੍ਰਿਸ਼ਟਾਚਾਰ ਕਈ ਗੁਣਾ ਅੱਗੇ ਵਾਲੀ ਸਰਕਾਰ ਨਾਲੋਂ ਵਧਿਆ। ਇਹਨਾਂ ਨੇ ਵਾਅਦਾ ਕੀਤਾ ਸੀ ਵੀ ਔਰਤਾਂ ਵਾਸਤੇ ਅਸੀਂ ਇੱਕ ਹਜ਼ਾਰ ਰੁਪਏ ਮਹੀਨਾ ਜਿਹੜਾ ਹੈਗਾ ਦੇਵਾਂਗੇ, ਪਰ ਤਿੰਨ ਸਾਲ ਤੋਂ ਵਿਚਾਰੀਆਂ ਔਰਤਾਂ ਉਹ ਬੈਠਾ ਉਡੀਕ ਰਹੀਆਂ ਨੇ, ਉਹਨਾਂ ਦਾ ਕਿਸੇ ਨੇ ਕੋਈ ਸਾਰ ਨਹੀਂ ਲਈ, ਕਿਸੇ ਨੂੰ ਇੱਕ ਰੁਪਈਆ ਅੱਜ ਤੱਕ ਨਹੀਂ ਦਿੱਤਾ। ਉਸ ਤੋਂ ਇਲਾਵਾ ਜਿਹੜੇ ਰੇਤ ਮਾਫੀਆ, ਇਹ ਤੁਹਾਨੂੰ ਪਤਾ ਵੀ ਇਹਨਾਂ ਦਾ ਇਹ ਕਿੰਨਾ ਜ਼ਿਆਦਾ, ਪਿਛਲੇ ਦਿਨੀ ਆਪਣੇ ਮਿਹਰਬਾਨ ਇਲਾਕੇ ਦੇ ਵਿੱਚ ਵੀ ਤੁਸੀਂ ਦੇਖਿਆ ਕਿੰਨੇ ਬੜੇ ਰੋਸ ਧਰਨੇ ਹੋਏ ਨੇ। ਰੇਤ ਮਾਫੀਆ ਕਿਸ ਹੱਦ ਤੱਕ ਵੱਧ ਚੁੱਕਾ ਹੈ। ਇਹਦਾ ਸਾਰੇ ਦਾ ਗੱਲ ਇਹ ਹੈ ਵੀ ਜਿਹੜੀ ਪੰਜਾਬ ਸਰਕਾਰ ਹੈ ਝੂਠੇ ਵਾਅਦੇ ਕਰਕੇ ਬਣੀ, ਇਹਨਾਂ ਨੇ ਆਪਣੇ ਜੋ ਮੈਨੀਫੈਸਟੋ ਵਿੱਚ ਦਿੱਤਾ ਸੀ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਇਸ ਲਈ ਇਹ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਹਰੇਕ ਮੰਡਲ ਦੇ ਵਿੱਚ ਜਿਹੜਾ ਹੈਗਾ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹ ਸੁੱਤੀ ਪਈ ਸਰਕਾਰ ਨੂੰ ਜਗਾਇਆ ਜਾ ਰਿਹਾ ਵੀ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹਨੂੰ ਤੁਰੰਤ ਪੂਰੇ ਕਰਨ।
ਕਿਸ ਪ੍ਰਕਾਰ ਜਿਹੜੇ ਪ੍ਰਦਰਸ਼ਨ ਜਿਹੜਾ ਕਰ ਰਹੇ ਹੋ, ਕਿਸ ਪ੍ਰਕਾਰ ਜਿਹੜਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ?
ਇਹ ਸਾਰੇ ਮੰਡਲਾਂ 'ਚ ਰੋਸ ਪ੍ਰਦਰਸ਼ਨ ਕੀਤੇ ਜਾ ਰਿਹਾ। ਇਹਨਾਂ ਦੀਆਂ ਅੱਖਾਂ ਖੁਲ੍ਹਾਉਣ ਲਈ ਇਹ ਰੋਸ ਪ੍ਰਦਰਸ਼ਨ ਹੈ ਕਿ ਅਸੀਂ ਕਿਸੇ ਪਬਲਿਕ ਨੂੰ ਪਰੇਸ਼ਾਨ ਕਰਨ ਲਈ ਨਹੀਂ ਹੈ, ਸਿਰਫ ਤੇ ਸਿਰਫ ਸਰਕਾਰ ਦੀਆਂ ਅੱਖਾਂ ਖੋਲ੍ਹਣ ਲਈ ਪ੍ਰਦਰਸ਼ਨ ਕਰ ਰਹੇ ਹਾਂ।
ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਡਰੱਗ ਮਾਫੀਆ ਦੀ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਜਿਹੜੀ ਪੰਜਾਬ ਸਰਕਾਰ ਤਿੰਨ ਸਾਲਾਂ ਤੇ ਤਿੰਨ ਮਹੀਨੇ ਦੇ ਅੰਦਰ ਨਸ਼ਾ ਖਤਮ ਕਰਨ ਦੀ ਗੱਲ ਕਹਿ ਰਹੀ ਸੀ, ਅੱਜ ਤਿੰਨ ਸਾਲਾਂ ਬਾਅਦ ਕੁਝ ਜਿਹੜੇ ਪੁਰਾਣੇ ਬੰਦੇ ਜਿਹੜੇ ਹੈਗੇ ਇਸ ਕਾਰੋਬਾਰ 'ਚ ਲਿਪਤ ਨੇ ਹੈ ਜਾਂ ਜੇ ਜਿਹੜੇ ਖਾਂਦੇ ਨੇ ਪੀਂਦੇ ਨੇ, ਉਹਨਾਂ ਨੂੰ ਫੜ ਕੇ ਅੰਦਰ ਦੇ ਕੇ ਆਪਣੀ ਵਾਹਵਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਦ ਕਿ ਇਹ ਸਾਰੇ ਪਬਲਿਕ ਜਾਣਦੀ ਹੈ ਵੀ ਕਿੰਨੇ ਕੁ ਇਹਨਾਂ ਨੇ ਜਿਹੜੇ ਆ ਮਾਫੀਆ ਫੜੇ ਨੇ।
ਜਿਹੜੇ ਬਕਾਰ ਵੀ ਲਾਏ ਜਾ
ਹਾਂਜੀ, ਜਿਹੜੇ ਮਕਾਨ ਢਾਏ ਜਾ ਰਹੇ, ਇਹ ਸਿਰਫ ਚੁਣਿੰਦਾ ਲੋਕਾਂ ਦੇ, ਸਿਰਫ ਜਿਹੜੀ ਹੈ ਵਿਰੋਧ ਦੀ ਭਾਸ਼ਾ ਨਾਲ ਕੀਤੇ ਜਾ ਰਹੇ ਨੇ।
ਮਕਾਨ ਵੀ ਢਾਏ ਜਾ ਰਹੇ।
ਇਹ 'ਚ ਬਹੁਤ ਘੱਟ ਸੱਚਾਈ ਹੈ। ਜੇ ਦੇਖੋਗੇ ਤਾਂ ਸਿਰਫ ਸਿਰਫ ਉਹ ਮਕਾਨ ਢਾਏ ਜਾ ਰਹੇ ਨੇ ਜਿਹੜੇ ਇਲੀਗਲ ਤੌਰ ਤੇ ਬਣੇ ਹੋਏ ਨੇ, ਤੇ ਇਲੀਗਲ ਤੌਰ ਤੇ ਬਣੇ ਮਕਾਨਾਂ ਨੂੰ ਤਾਂ ਸਾਰਿਆਂ ਨਾਲੋਂ ਪਹਿਲਾਂ ਬਣਨ ਹੀ ਕਿਉਂ ਦਿੱਤਾ ਗਿਆ ਆ?
ਆਮ ਆਮ ਆਦਮੀ ਪਾਰਟੀ ਦਾ ਦਾਅਵਾ ਵਾ ਕਿ ਮਤਲਬ ਜਿਹੜੀ ਬਿਜਲੀ ਦਾ ਬਿੱਲ ਹੈ ਜਿਹੜਾ ਬਿਲਕੁਲ ਮੁਫਤ ਕੀਤਾ ਜਾ ਰਿਹਾ, ਇਸ ਕਰਕੇ ਪਹਿਲੀਆਂ ਸਰਕਾਰਾਂ ਦੇ ਵਿੱਚ ਨਹੀਂ ਸੀਗਾ।
ਜਿਹੜਾ ਪਬਲਿਕ ਦੇ ਉੱਤੇ ਜਿਹੜਾ ਬੋਝ ਪਾਇਆ ਜਾ ਰਿਹਾ, ਇਹ ਪੰਜ ਰੁਪਏ ਜਿਹੜੀ ਹੈ ਬਿਜਲੀ ਮੁਫਤ ਦਿੱਤੀ ਜਾ ਰਹੀ ਸੀਗੀ, ਇਹ ਜਿਹੜੀ ਆ ਕੁਛ ਜਿਹੜੇ ਗਰੀਬ ਪਰਿਵਾਰਾਂ ਨੂੰ ਦਿੱਤੀ ਜਾ ਰਹੀ ਹੈ, ਉਹ ਬਿਲਕੁਲ ਠੀਕ ਹੈ, ਪਰ ਇਹਦਾ ਲੋਡ ਹੈ ਜਿਹੜਾ, ਇਹਦਾ ਵਜਨ ਹੈ, ਇਹ ਆਮ ਪਬਲਿਕ ਦੇ ਉੱਤੇ ਪਾਇਆ ਜਾ ਰਿਹਾ। ਇੰਡਸਟਰੀ ਨੂੰ ਪੰਜ ਰੁਪਏ ਜਿਹੜੀ ਹੈ ਜਿਹੜੀ ਬਿਜਲੀ ਦੇਣ ਦੀ, ਯੂਨਿਟ ਦੇਣ ਦੀ ਗੱਲ ਕੀਤੀ ਗਈ ਸੀ, ਉਹ ਤਿੰਨ ਸਾਲਾਂ 'ਚ ਹਜੇ ਤੱਕ ਤਾਂ ਪੂਰੀ ਨਹੀਂ ਹੋਈ।
ਆਉਣ ਵਾਲੇ ਦੋ ਸਾਲ ਦੇ ਵਿੱਚ ਕਿੱਦਾਂ ਦਾ ਰਹੂਗਾ ਫਿਰ ਆਮ ਆਦਮੀ ਦੀ ਸਰਕਾਰ?
ਜਿਸ ਤਰ੍ਹਾਂ ਦਾ ਇਹਨਾਂ ਦਾ ਹੁਣ ਤਾਂ ਤਿੰਨ ਸਾਲ ਦਾ ਪੀਰੀਅਡ ਹੈ, ਉਹਦੇ 'ਚ ਤਾਂ ਲੱਗਦਾ ਪੰਜਾਬ ਬੇਹਾਲ ਹੋ ਗਿਆ। ਜਿੱਦਾਂ ਹੋਇਆ, ਇਹ ਹੋਰ ਵੀ ਜ਼ਿਆਦਾ ਬਦਤਰ ਹੋ ਜਾਊਗਾ। ਇਹ ਆਉਣ ਵਾਲੇ ਜਿਹੜੀਆਂ ਸਰਕਾਰਾਂ ਨੂੰ ਦਸ ਸਾਲ ਦੀ ਭਰਪਾਈ ਦੀ ਹੋ ਸਕਦੀ।
ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ, ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਨੂੰ ਲੈ ਕੇ ਸਰ?
ਤੁਸੀਂ ਇਹ ਦੇਖੋ ਜੀ, ਜਿਹੜੇ ਝੂਠ ਦਾ ਝੂਠ ਦਾ ਸਹਾਰਾ ਲੈ ਕੇ ਬਣੀ ਹੋਈ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਡੱਬਾ ਗੁੱਲ ਹੋ ਚੁੱਕਿਆ ਹੈਗਾ। ਤੇ ਤੁਸੀਂ ਇਹ ਦੇਖੋਗੇ ਜਿਵੇਂ ਇਹਨਾਂ ਨੇ ਨੌਜਵਾਨੀ ਦੇ ਨਾਲ ਕਿਸਾਨੀ ਦਾ ਕਿਸਾਨ ਜਿਹੜਾ ਘਾਣ ਕੀਤਾ ਹੈਗਾ, ਪੰਜਾਬ ਦਾ ਜਿਹੜਾ ਕਿ ਬੇੜਾ ਗਰਕ ਹੋ ਚੁੱਕਿਆ। ਆਪਾਂ ਆਪਣੇ ਘਰਾਂ ਦੇ ਵਿੱਚ ਵੀ ਸੇਫ ਨਹੀਂ ਹੈਗੇ, ਬੱਚੇ ਆਪਣੇ ਪਲੇ ਗਰਾਊਂਡਾਂ ਦੇ ਵਿੱਚ ਸੇਫ ਨਹੀਂ ਹੈਗੇ। ਵੀ ਮੰਤਰੀ ਇਹਨਾਂ ਦੇ ਆ ਕੇ ਉਦਘਾਟਨ ਕਰਦੇ ਹੋਣ, ਇਨਾਮ ਵੰਡਦੇ ਹੋਣ ਤੇ ਅੱਧੇ ਘੰਟੇ ਬਾਅਦ ਉਸੇ ਪਾਰਕ ਦੇ ਵਿੱਚ ਆ ਕੇ ਬੱਚੇ ਨੂੰ ਦਸ ਗੋਲੀਆਂ ਮਾਰ ਕੇ ਜਿਹੜਾ ਮਾਰ ਦਿੱਤਾ ਗਿਆ। ਇਹ ਤੋਂ ਵੱਡੀ ਹੋਰ ਨਲਾਇਕੀ ਇਸ ਸਰਕਾਰ ਦੀ ਹੋਰ ਕੀ ਹੋਏਗੀ? ਇਸ ਕਰਕੇ ਜਿਹੜੇ ਕਿ ਤਿੰਨ ਸਾਲਾਂ 'ਚ ਜਿਹੜੇ ਇਹਨਾਂ ਨੇ ਰੰਗ ਲਾਤੇ ਜਾਂ ਪੰਜਾਬ ਦਾ ਬੇੜਾ ਗਰਕ ਕਰਤਾ, ਉਹ ਦੋ ਸਾਲਾਂ ਦੇ ਵਿੱਚ ਦੋ ਸਾਲ ਵੀ ਨਹੀਂ ਰਹਿ ਗਏ, ਹੁਣ ਤਾਂ ਡੇਢ ਸਾਲ ਦਾ ਟਾਈਮ ਰਹਿ ਗਿਆ। ਔਰ ਇਹ ਜਿਹੜੀ ਬੌਖਲਾਈ ਹੋਈ ਸਰਕਾਰ ਹੈ ਕਿ ਜਲਦੀ ਆਪਣੀ ਜਾਨ ਛੁੱਟੂਗੀ। ਔਰ ਲੋਕਾਂ ਨੂੰ ਬੜਾ ਵੱਡਾ ਇੱਕ ਤਜਰਬਾ ਦੇਖਣ ਨੂੰ ਮਿਲ ਗਿਆ ਵੀ ਜਿਹੜਾ ਇਹ ਬਦਲਾਵ ਬਦਲਾਵ ਦਾ ਇਹਨਾਂ ਨੇ ਇੱਕ ਮਖੌਟਾ ਪਾਇਆ ਹੋਇਆ ਸੀ, ਜਿਵੇਂ ਕਿ ਸ਼ਹੀਦ ਭਗਤ ਸਿੰਘ ਦੇ ਨਾਮ ਨੂੰ ਇਹਨਾਂ ਨੇ ਵਰਤ ਕੇ ਜਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਦਾ ਖਿਲਵਾੜ ਕਰਕੇ ਇਹਨਾਂ ਨੇ ਸੱਤਾ ਹਾਸਲ ਕੀਤੀ ਸੀਗੀ। ਔਰ ਉਹਨਾਂ ਬੰਦਿਆਂ ਨੂੰ ਇਹਨਾਂ ਨੇ ਟਿਕਟਾਂ ਦਿੱਤੀਆਂ ਸੀ ਜਿਨ੍ਹਾਂ ਨੂੰ ਕੋਈ ਤਜਰਬਾ ਨਹੀਂ ਹੈਗਾ, ਜਿਨ੍ਹਾਂ ਨੂੰ ਕਦੀ ਕੌਂਸਲਰਾਂ ਦੀਆਂ ਟਿਕਟਾਂ ਨਹੀਂ ਸੀ ਮਿਲੀਆਂ, ਉਹਨਾਂ ਲੋਕਾਂ ਨੂੰ ਇਹਨਾਂ ਨੇ ਐਮਐਲਏ ਦੀ ਟਿਕਟ ਬਣਾ ਕੇ ਇੱਕ ਹਿਊਮਰ ਜਿਹੜੀ ਖੜੀ ਕਰ ਦਿੱਤੀ ਸੀਗੀ। ਅੱਜ ਉਹਦੇ ਮੱਦੇਨਜ਼ਰ ਆਪਣਾ ਦੇਖਿਆ ਜਾ ਰਿਹਾ ਕਿ ਪੰਜਾਬ ਦਾ ਬੇੜਾ ਗਰਕ ਹੋ ਚੁੱਕਿਆ, ਬੀਬੀਆਂ ਭੈਣਾਂ ਸੇਫ ਨਹੀਂ ਹੈਗੀਆਂ, ਬੱਚੇ ਸੇਫ ਨਹੀਂ ਹੈਗੇ, ਵਪਾਰ ਸੇਫ ਨਹੀਂ ਹੈਗਾ। ਵੀ ਇਹ ਡੇਢ ਸਾਲ ਦਾ ਟਾਈਮ ਸਮਾਂ ਜਿਹੜਾ ਰਹਿ ਗਿਆ ਵੀ ਆਪਾਂ ਔਖੇ ਹੋ ਕੇ ਕੱਢ ਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਪਾਂ ਪੰਜਾਬ ਦੇ ਵਿੱਚ ਬਣਾਵਾਂਗੇ ਤੇ ਆਪਣੇ ਬੱਚਿਆਂ ਦਾ ਭਵਿੱਖ ਤੇ ਆਪਣੇ ਵਪਾਰ ਨੂੰ ਬਚਾਵਾਂਗੇ ਜੀ। ਧੰਨਵਾਦ।
ਕੀ ਦੇਖਦੇ ਹੋ ਫਿਰ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਪਾਰਟੀ ਆਏਗੀ?
ਬਿਲਕੁਲ ਆਊਗੀ ਜੀ, ਕਿਉਂਕਿ ਜਿੱਦਾਂ ਦੀਆਂ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਨੇ, ਜਿਵੇਂ ਕਿ ਦਿੱਲੀ ਦੇ ਵਿੱਚ ਪੱਚੀ ਸੌ ਰੁਪਏ ਦਾ ਜੇ ਭੈਣਾਂ ਨੂੰ ਐਲਾਨ ਕੀਤਾ ਸੀਗਾ ਤੇ ਉਹ ਸਾਰਾ ਕੁਝ ਪਾਸ ਹੋ ਗਿਆ, ਕਿਉਂਕਿ ਇੱਕ ਵਧੀਆ ਤੇ ਸੂਝਵਾਨ ਲੀਡਰ ਦੀ ਪੰਜਾਬ ਨੂੰ ਸ਼ੁਰੂ ਤੋਂ ਹੀ ਭਾਲ ਹੈਗੀ ਹੈ, ਜਿਹੜਾ ਕਿ ਪੰਜਾਬ ਸ਼ੁਰੂ ਤੋਂ ਹੀ ਇਸ ਕਰਕੇ ਵਾਂਝਾ ਰਿਹਾ ਹੈਗਾ। ਤੇ ਆਉਣ ਵਾਲਾ ਜਿਹੜਾ ਭਵਿੱਖ ਹੈ ਦੋ ਹਜ਼ਾਰ ਸਤਾਈ ਦੇ ਵਿੱਚ, ਵਾਹਿਗੁਰੂ ਕਿਰਪਾ ਕਰੇ, ਬੜਾ ਸੁਨਹਿਰੀ ਭਵਿੱਖ ਆਊਗਾ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਵਾਂਗੇ ਤੇ ਉਹਨਾਂ ਬੰਦਿਆਂ ਨੂੰ ਟਿਕਟਾਂ ਮਿਲਣਗੀਆਂ ਜਿਹੜੀਆਂ ਕਿ ਜ਼ਮੀਨੀ ਸਤਰ ਤੇ ਲੋਕਾਂ ਦੇ ਵਿੱਚ ਵਿਚਰਦੇ ਨੇ ਔਰ ਲੋਕਾਂ ਦੀਆਂ ਪ੍ਰੋਬਲਮਾਂ ਨੂੰ ਸਮਝਦੇ ਨੇ।
आज आप सरकार के तीन साल पूरा हो गए हैं, तो इसके विषय में हमने सारे स्लोगन को जो है सारे वादों को देखा गया कि इन्होंने किने किने वादे किए तो किने इन्होंने पूरा किया। आज तीन साल हो गया, तीन साल में पंजाब का क्या हाल हो गया ये किसी को बताने की जरूरत नहीं है, हर स्तर पे दिख रहा। एक चाहे नशाखोरी को देख लीजिए, चाहे आप लॉ एंड ऑर्डर का देख लीजिए मैटर, कि अभी वहां पे एक अभी मुद्दा दो दिन पहले का ही मुद्दा है कि जो एक खेल ग्राउंड में वहां पे कैबिनेट मिनिस्टर मौजूद हैं और वहां पे उद्घाटन होता है, उसके बाद जो है दस ही मिनट के बाद एक बच्चे की गोली मार के हत्या कर जाती है। इससे बड़ा इस देश की इस सरकार की विडंबना क्या कहा जा सकता है।
ਦਿੱਲੀ ਦੇ ਵਿੱਚ ਬੀਜੇਪੀ ਸਰਕਾਰ ਆਈ ਨੂੰ ਹਜੇ ਤਿੰਨ ਦਿਨ ਪੂਰੇ ਨਹੀਂ ਹੋਏ ਸੀ ਤੇ ਆਤਿਸ਼ੀ ਜੀ ਦਿਨੋਂ ਦਿਨ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਹੈ ਕਿ ਬੀਜੇਪੀ ਸਰਕਾਰ ਵਾਅਦੇ ਪੂਰੇ ਨਹੀਂ ਕਰ ਰਹੀ, ਪੱਚੀ ਸੌ ਰੁਪਇਆ ਮਹਿਲਾਵਾਂ ਨੂੰ ਨਹੀਂ ਦੇ ਰਹੀ। ਇੱਥੇ ਪੰਜਾਬ ਦੇ ਵਿੱਚ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਬਣੀ ਨੂੰ, ਮਹਿਲਾਵਾਂ ਨੂੰ ਜਿਹੜੀ ਗਰੰਟੀ ਪੈਸੇ ਦੇਣ ਦਾ ਵਾਅਦਾ ਕੀਤਾ ਗਿਆ ਸੀ ਹਜ਼ਾਰ ਰੁਪਏ, ਉਹ ਨਹੀਂ ਆ ਰਹੇ। ਇਹਨਾਂ ਵਾਸਤੇ ਉਹਨਾਂ ਦਾ ਕੀ ਕਹਿਣਾ ਹੈ? ਇੱਥੇ ਤਿੰਨ ਸਾਲ ਹੋ ਗਏ, ਉੱਥੇ ਤਿੰਨ ਦਿਨ ਨਹੀਂ ਹੋਏ ਸੀ, ਹਜੇ ਸ਼ਪਥ ਗ੍ਰਹਿਣ ਵੀ ਨਹੀਂ ਕੀਤੀ ਸੀ ਬੀਜੇਪੀ ਸਰਕਾਰ ਨੇ, ਫੇਰ ਵੀ ਉਹਨਾਂ ਦੇ ਦਿਨੋਂ ਦਿਨ ਦਿਨ ਦੇ ਵਿੱਚ ਦਸ ਪ੍ਰੈਸ ਕਾਨਫਰੰਸਾਂ ਹੁੰਦੀਆਂ ਸੀ ਕਿ ਵਾਅਦੇ ਪੂਰੇ ਨਹੀਂ ਕਰ ਰਹੀ ਹੈ, ਵਾਅਦੇ ਪੂਰੇ ਨਹੀਂ ਕਰ ਰਹੀ ਹੈ। ਉਹਨਾਂ ਕੋਲ ਬਸ ਇਹੀ ਰਹਿ ਗਏ ਹੁਣ ਕਿ ਬੀਜੇਪੀ ਸਰਕਾਰ ਨੂੰ ਕਿੱਦਾਂ ਨਾ ਕਿੱਦਾਂ ਕਰਕੇ ਇਹਨਾਂ ਦੇ ਜਿਹੜੇ ਅੱਛੇ ਕੰਮ ਕੀਤੇ ਗਏ ਉਹਨਾਂ ਨੂੰ ਲੁਕੋਇਆ ਜਾਵੇ। ਉਹ ਧਰਨੇ ਦੇ ਰਹੇ ਆ, ਹੋਰ ਕਰੇ, ਝੂਠੇ ਧਰਨੇ ਦੇ ਕੇ, ਝੂਠੇ ਧਰਨੇ ਦੇ ਕੇ ਬੀਜੇਪੀ ਸਰਕਾਰ ਜੋ ਚੰਗੇ ਕੰਮ ਕਰ ਰਹੀ ਹੈ ਉਹਨਾਂ ਨੂੰ ਲੁਕੋਇਆ ਜਾਵੇ। ਇੱਥੇ ਤਿੰਨ ਸਾਲ ਹੋ ਗਏ, ਕੋਈ ਵਾਅਦੇ ਪੂਰੇ ਨਹੀਂ ਕੀਤੇ, ਉੱਥੇ ਤਿੰਨ ਦਿਨਾਂ ਬਾਅਦ ਹੀ ਉਹ ਪ੍ਰੈਸ ਕਾਨਫਰੰਸ ਕਰਨ ਲੱਗ ਗਏ, ਧਰਨੇ ਦੇਣ ਲੱਗ ਗਏ ਕਿ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਤੇ ਤਿੰਨ ਸਾਲ ਹੋ ਗਏ, ਇੱਥੇ ਕਰੋ ਨਾ ਵਾਅਦੇ ਪੂਰੇ। ਘਰ ਘਰ ਸਰਕਾਰੀ ਨੌਕਰ ਪਹੁੰਚੂਗਾ, ਘਰ ਘਰ ਜਾ ਕੇ ਕੰਮ ਕਰੂਗਾ। ਦੋ ਮਹੀਨੇ ਹੋ ਗਏ ਮੈਨੂੰ ਬਿਜਲੀ ਦਾ ਮੀਟਰ ਅਪਲਾਈ ਕੀਤੇ ਨੂੰ, ਹਜੇ ਤੱਕ ਤਾਂ ਉਹਦੀ ਪਰਚੀ ਮਿਲੀ ਨਹੀਂ, ਮੈਨੂੰ ਨੰਬਰ ਮਿਲਿਆ ਨਹੀਂਗਾ। ਤੇ ਨਾਲੇ ਕਹਿੰਦੇ ਇੱਥੇ ਇੱਥੇ ਕਾਉਂਸਲਰ ਬਣੇ ਨੂੰ ਕਿੰਨਾ ਟਾਈਮ ਹੋਇਆ? ਘੱਟੋ ਘੱਟ ਕਾਉਂਸਲਰ ਕਾਉਂਸਲਰ ਨੂੰ ਕਿਹਾ ਕਿ ਤੁਸੀਂ ਗਲੀ ਬਣਾਉਣ ਦਾ ਵਾਅਦਾ ਪੂਰਾ ਕੀਤਾ ਸੀ। ਕਾਉਂਸਲਰ ਕੀ ਕਹਿੰਦਾ? ਆਮ ਆਦਮੀ ਪਾਰਟੀ ਦਾ ਕਾਉਂਸਲਰ ਕੀ ਕਹਿੰਦਾ ਕਿ ਜਿਹੜੇ ਖਾਲੀ ਪਲਾਟ ਪਏ ਆ ਇਹਨਾਂ ਦੇ ਚਾਰ ਦੀਵਾਰੀ ਕਰਾਓ ਪਹਿਲਾਂ, ਫੇਰ ਅਸੀਂ ਗਲੀ ਬਣਾਵਾਂਗੇ। ਨਹੀਂ ਹੁਣ ਅਸੀਂ ਹੁਣ ਅਸੀਂ ਵਾਰਡ ਨੰਬਰ ਗਿਆਰਾਂ ਦੇ ਵਿੱਚ ਕਾਉਂਸਲਰ ਕਹਿੰਦਾ ਵੀ ਇਹ ਪਲਾਟ ਖਾਲੀ ਪਏ ਜਿਹੜੇ ਉਹ ਪੱਕੇ ਕਰਾਓ। ਹੁਣ ਉਹ ਪੱਕੇ ਕਰਾਈਏ ਅਸੀਂ, ਫੇਰ ਕਰੀਏ ਗਲੀ ਨਾ ਬਣਵਾ ਲਈਏ, ਫਿਰ ਆਪਦੇ ਘਰ ਦੇ ਅੱਗੋਂ ਆਪਦੇ ਪੈਸੇ ਲਾ ਕੇ ਗਲੀ ਬਣਵਾ ਲੈਂਦੇ ਆ। ਕਾਹਦੇ ਵਾਸਤੇ ਵੋਟ ਪਾਏ ਸੀ?
ਇਹੀ ਮੇਰਾ ਇਹੀ ਕਹਿਣਾ ਹੈ, ਆਮ ਆਦਮੀ ਪਾਰਟੀ ਸਰਕਾਰ ਕੁਝ ਨਹੀਂ ਕਰ ਰਹੀ ਹੈ, ਇਹ ਜੁਮਲੇਬਾਜ਼ੀ ਹੈ, ਝੂਠੇ ਦਿਖਾ ਰਹੀ ਹੈ। ਬਸ ਇੱਕ ਦੋ ਜਗ੍ਹਾ ਜਾ ਕੇ ਫੋਟੋਆਂ ਖਿਚਾ ਲੀਆਂ, ਫੋਟੋਆਂ ਤੋਂ ਬਾਅਦ ਉਹ ਇੱਟਾਂ ਵੀ ਨਾਲ ਲੈ ਜਾਂਦੇ ਆ।
ਅੱਜ ਦਾ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਸਰਕਾਰ ਦੇ ਖਿਲਾਫ?
ਉਹ ਜੀ ਛੱਡੋ ਤੁਸੀਂ ਇਹਨੂੰ ਸਰਕਾਰ ਕਹੀ ਜਾਂਦੇ ਹੋ, ਇਹ ਤਾਂ ਲੋਕਾਂ ਦੇ ਵੱਲੋਂ ਨਕਾਰੀ ਹੋਈ ਸਰਕਾਰ ਆ ਜੀ। ਇਹ ਕੋਈ ਹੁਣ ਪੰਜਾਬ ਦੇ ਲੋਕਾਂ ਦੀ ਸਰਕਾਰ ਨਹੀਂ ਹੈਗੀ। ਜਿਹੜੇ ਲੋਕਾਂ ਦੇ ਨਾਲ ਇਹ ਖਰੇ ਨਹੀਂ ਉਤਰ ਸਕੇ ਆਪਣੇ ਵਾਅਦਿਆਂ ਉੱਪਰ ਦੀ, ਉਹ ਪੰਜਾਬ ਦੇ ਲੋਕਾਂ ਦੀ ਕਿੱਥੋਂ ਸਰਕਾਰ ਆ? ਇਹ ਤਾਂ ਹੁਣ ਇਹ ਤਾਂ ਆਪਣੀ ਸਰਕਾਰ ਆ ਜੀ ਇਹਨਾਂ ਦੀ, ਜਿਹੜੇ ਆਪ ਚਲਾਉਣ ਲੱਗੇ ਨੇ। ਇਹਨਾਂ ਨੇ ਤਾਂ ਕੋਈ ਵਾਅਦਾ ਨਹੀਂ ਜੀ ਪੂਰਾ ਕੀਤਾ। ਤੁਸੀਂ ਰੇਤ ਮਾਫੀਆ ਦੇਖ ਲਓ, ਆ ਟਰੱਕ ਦੇਖ ਲਓ ਰੋਡ ਦੇ ਉੱਤੇ, ਹੁਣ ਆ ਦਸਾਂ ਮਿੰਟਾਂ ਬਾਅਦ ਟਰੱਕ ਨਿਕਲਣਗੇ ਜੀ। ਅਹ ਰੇ- ਰੇਤਾ ਹੀ ਪਾਉਂਦੇ ਜਾਂਦੇ ਆ ਜੀ ਲੋਕਾਂ ਦੀਆਂ ਅੱਖਾਂ ਦੇ ਵਿੱਚ, ਕੋਈ ਰੇਤੇ ਦੇ ਉੱਤੇ ਪਾਉਂਦੀ ਨਹੀਂ ਹੈਗੀ। ਤੇ ਦੂਜੀ ਗੱਲ ਨਸ਼ਿਆਂ ਦੀ ਆ, ਆਹ ਨਸ਼ਿਆਂ ਦਾ ਹੁਣ ਜਾਗਿਆ ਇਹ, ਆ ਛੋਟੀਆਂ ਛੋਟੀਆਂ ਬੱਚੀਆਂ ਦੇ ਘਰ ਢਾਉਣ ਲੱਗ ਗਏ। ਆ ਬੜੇ ਬੜੇ ਮਗਰਮੱਛਾਂ ਨੂੰ ਕੋਈ ਹੱਥੇ ਨਹੀਂ ਪਾਉਂਦਾ ਹੈਗਾ। ਛੋਟੀਆਂ ਛੋਟੀਆਂ ਮੱਛੀਆਂ ਦੇ ਨਾਲ ਖਤਮ ਨਹੀਂ ਹੋਣਾ ਇਹ ਤਾਂ। ਜਿਹੜੇ ਬੜੇ ਸੌਦਾਗਰ ਨੇ ਨਸ਼ੇ ਦੇ, ਉਹਨਾਂ ਦੀਆਂ ਕੋਠੀਆਂ ਢਾਉਣ, ਉਹਨਾਂ ਦੇ ਮਹਿਲ ਢਾਉਣ ਜੀ ਜਾ ਕੇ। ਆ ਜਿਹਦੇ ਚਾਰ ਕਮਰੇ ਤਿੰਨ ਬਣੇ ਆ, ਪਤਾ ਨਹੀਂ ਦੋ ਬਣੇ ਆ, ਉਹਨਾਂ ਦੇ ਘਰ ਢਾਹ ਕੇ ਰੱਖਦੇ ਸਾਰਿਆਂ ਦੇ। ਇਹ ਤਾਂ ਨਿਕੰਮੀ ਸਰਕਾਰ ਆ ਜੀ, ਪੰਜਾਬ ਦੇ ਲੋਕਾਂ ਨੇ ਬਿਲਕੁਲ ਨਕਾਰ ਦਿੱਤੀ ਆ ਸਰਕਾਰ ਇਹ। ਇਹ ਤਾਂ ਦੁਬਾਰਾ ਬਣਨੀ ਨਹੀਂ ਹੈਗੀ ਹੁਣ। ਜਿੱਥੋਂ ਤੁਸੀਂ ਮਰਜ਼ੀ ਪੁੱਛ ਸਕਦੇ ਹੋ, ਜਿਹੜੇ ਮਰਜ਼ੀ ਪ੍ਰ- ਅਹ ਪੰਜਾਬ ਦੇ ਅਹ, ਲੋਕਾਂ ਨਾਲ ਗੱਲ ਕਰਕੇ ਦੇਖ ਸਕਦੇ ਹੋ।
ਸਰ, ਇਹ ਪੰਜਾਬ ਦੇ ਬਾਰਡਰਾਂ ਦੇ ਜਿਹੜੇ ਨਸ਼ੀਲੇ ਪਦਾਰਥ ਆ ਰਹੇ ਹੈ, ਉਹਨਾਂ ਨੂੰ ਨਹੀਂ ਰੋਕ ਪਾ ਰਹੇ, ਤੇ ਕੱਲ ਨੂੰ ਕੋਈ ਆਰਡੀਐਕਸ ਲੈ ਕੇ ਆ ਗਿਆ, ਕੋਈ ਬੰਬ ਬਾਰੂਦ ਲੈ ਕੇ ਆ ਗਿਆ, ਪੰਜਾਬ ਕਿੱਥੇ ਸੇਫ ਹੈਗਾ? ਕੌਣ ਰੋਕ ਲੂਗਾ ਇਹਨਾਂ ਕੋਲੋਂ ਨ- ਨਸ਼ੀਲੇ ਪਦਾਰਥ ਜਿਹੜੇ ਬਾਰਡਰਾਂ ਤੇ ਨਹੀਂ ਰੋਕੇ ਜਾ ਰਹੇ? ਸਭ ਤੋਂ ਪਹਿਲਾਂ ਮੇਨ ਸਿਕਿਉਰਿਟੀ ਬਾਰਡਰਾਂ ਦੀ ਕਰੋ। ਇਹਨਾਂ ਨੂੰ ਫੜ ਰਹੇ ਹੋ, ਬੇਰੋਜ਼ਗਾਰ ਜਿਹੜੇ ਇੰਨੇ ਪੈਦਾ ਕਰਦੇ ਹੋ, ਕਿਹੜੇ ਨਾ ਕਿਹੜੇ ਪਾਸੇ ਤਾਂ ਜਾਣਗੇ ਹੀ, ਉਹਨਾਂ ਦੇ ਤੁਸੀਂ ਘਰ ਢਾਹ ਰਹੇ ਹੋ। ਇੱਕ ਬੰਦੇ ਨੂੰ ਫੜ ਲੈਣਾ, ਵੱਡੇ ਮਗਰਮੱਛ ਕਿੱਥੇ ਹੈ? ਉਹਨਾਂ ਨੂੰ ਫੜੋ, ਉਹਨਾਂ ਦੇ ਚਲਾਨ ਕਰੋ, ਉਹਨਾਂ ਨੂੰ ਫੜੋ ਕਿੱਥੋਂ ਲੈ ਕੇ ਆ ਰਹੇ ਆ। ਬਾਰਡਰ ਤੋਂ ਪਾਰ ਵੀ ਜਿਹੜੇ ਲਿੰਕ ਆ, ਉਹਨਾਂ ਨੂੰ ਵੀ ਫੜੋ। ਜੇ ਤੁਹਾਡੇ ਕੋਲੋਂ ਨਹੀਂ ਹੋ ਰਿਹਾ ਤੇ ਅਸੀਂ ਤੁਹਾਡੀ ਹੈਲਪ ਕਰ ਦਿੰਦੇ ਆ।
ਪੰਜਾਬ ਦੇ ਲੋਕ ਸਾਰੇ ਤੁਹਾਡੇ ਨਾਲ, ਪੰਜਾਬ ਦੇ ਲੋਕ ਸਾਰੇ ਇਹੋ ਜਿਹੇ ਨਸ਼ੇ ਦੇ ਖਿਲਾਫ ਨੇ।
ਨਾਲ ਹੈ ਪੰਜਾਬ ਦੇ ਲੋਕ।
ਨਸ਼ੇ ਨੂੰ ਬੰਦ ਕਰਨ ਪੰਜਾਬ ਦੇ ਲੋਕ ਸਾਰੇ ਨਾਲ ਨੇ। ਜਦੋਂ ਵੱਡੇ ਮਗਰਮੱਛਾਂ ਨੂੰ ਹੱਥ ਪਾਉਣਗੇ ਜਾ ਕੇ, ਤਾਂ ਸਾਰੇ ਪੰਜਾਬ ਦੇ ਲੋਕ ਇਹਨਾਂ ਦੇ ਨਾਲ ਤੁਰਨਗੇ।
ਭਾਜੀ, ਚਿੱਟਾ ਇੱਕ ਰੰਗ ਸੀਗਾ ਜਿਹੜਾ ਅੱਜ ਕੱਲ੍ਹ ਨਸ਼ਾ ਹੋ ਚੁੱਕਿਆ ਵਾ, ਠੀਕ ਆ। ਪੰਜਾਬ ਪੁਲਿਸ ਵੀ ਇੱਕ ਚਲਾਨ ਪੁਲਿਸ ਹੋ ਚੁੱਕੀ ਆ। ਇਹਨਾਂ ਨੇ ਗਰੀਬਾਂ ਨਾਲ ਧੱਕਾ ਕਰਨਾ, ਜ਼ੋਮੈਟੋ ਵਾਲਿਆਂ ਨਾਲ, ਸਵੀਗੀ ਵਾਲਿਆਂ ਨਾਲ ਧੱਕਾ ਕਰਨਾ, ਠੀਕ ਆ। ਪੰਜਾਬ ਪੁਲਿਸ ਵੀ ਚਲਾਨ ਪੁਲਿਸ ਰਹਿ ਗਈ ਆ। ਇਹਨਾਂ ਨੇ ਨਸ਼ਾ, ਕ੍ਰਾਈਮ ਕੁਝ ਨਹੀਂ ਦੇਖਣਾ। ਇਹ ਸਿਰਫ ਆਮ ਆਦਮੀ ਪਾਰਟੀ ਦੀ ਇਹਨਾਂ ਨੂੰ ਸ਼ਹਿ ਸੀ, ਚਲਾਨ ਕਰੋ, ਲੋਕਾਂ ਨੂੰ ਠੱਗੋ, ਆਪਣੇ ਘਰ ਭਰ ਲਓ ਬਸ। ਇਸ ਕਰਕੇ ਬੀਜੇਪੀ ਜਦੋਂ ਆਊਗੀ, ਬਹੁਤ ਕੁਝ ਪੰਜਾਬ 'ਚ ਸੁਧਾਰ ਹੋਊਗਾ, ਵਾਹਿਗੁਰੂ ਦੀ ਬਹੁਤ ਮਿਹਰ ਹੋਊਗੀ।
ਭਾਜੀ ਭਾਜੀ ਨਸ਼ੀਲੇ ਪਦਾਰਥਾਂ ਨੂੰ ਬੜਾਵਾ ਤਾਂ ਇਹ ਆਮ ਆਦਮੀ ਪਾਰਟੀ ਸਰਕਾਰ ਆਪ ਕਰ ਰਹੀ ਹੈ। ਜਿਹੜੇ ਕੇਸ ਦਿੱਲੀ ਇਹਨਾਂ ਤੇ ਚੱਲ ਰਹੇ ਹੈ ਤੇ ਆਪਣੇ ਅ, ਸ਼ਰਾਬ ਮਾਫੀਆ ਨੂੰ ਲੈ ਕੇ, ਸ਼ਰਾਬ ਦਾ ਠੇਕਾ ਇੱਕ ਹੋ ਰਿਹਾ, ਕਿਲੋਮੀਟਰ ਵੀ ਨਹੀਂ ਜਾਣਾ, ਮੀਟਰਾਂ ਨਾਲ ਜਾਣਾ। ਇੱਕ ਠੇਕਾ ਹੋ ਰਿਹਾ ਤੇ ਇੱਕ ਠੇਕਾ ਐ ਚੱਲ ਜੋ ਆ ਰਿਹਾ ਤੇ ਇੱਕ ਠੇਕਾ ਇਧਰਲੇ ਪਾਸੇ ਚੱਲ ਜੋ। ਮੈਂ ਖੜਾ, ਚਾਰੇ ਪਾਸੇ ਘੁੰਮ ਜਾਂਦਾ, ਮੈਨੂੰ ਠੇਕੇ ਹੀ ਠੇਕੇ ਦਿਖਣਗੇ। ਇਹ ਕਰਨਾ ਸੀ, ਪਹਿਲਾਂ ਨਹੀਂ ਸੀ।
ਦੂ ਪਹਿਲਾਂ ਛੇ ਕਿਲੋਮੀਟਰ ਤੋਂ ਬਾਅਦ ਪਹਿਲਾਂ ਠੇਕਾ ਨਹੀਂ ਸੀ, ਇਹ ਸਾਹਨੇਵਾਲ ਸੀਗਾ, ਫਿਰ ਕਨੇਚ ਸੀਗਾ, ਫਿਰ ਕੰਗਣਵਾਲ ਸੀਗਾ, ਫਿਰ ਅੱਗੇ ਜਾ ਕੇ ਢੰਡਾਰੀ ਸੀਗਾ। ਹੁਣ ਸਾਹਨੇਵਾਲ ਦੇ ਵਿੱਚ ਹੀ ਘੱਟੋ ਘੱਟ ਸਾਹਨੇਵਾਲ ਦੇ ਵਿੱਚ ਤੁਸੀਂ ਆ ਡੇਹਲੋਂ ਰੋਡ ਚੱਲ ਜਾਓ, ਡੇਹਲੋਂ ਰੋਡ ਚੱਲ ਜਾਓ, ਡੇਹਲੋਂ ਰੋਡ ਘੱਟੋ ਘੱਟ ਇੱਕ ਕਿਲੋਮੀਟਰ ਬਾਅਦ ਠੇਕਾ ਆ ਜਾਏਗਾ ਤੁਹਾਨੂੰ ਤਰੋੜ ਦੇ ਅੱਡੇ ਤੇ। ਫਿਰ ਉਸ ਤੋਂ ਕਿਲੋਮੀਟਰ ਗਾਂਹ ਚੱਲ ਜਾਓ, ਫਿਰ ਆਹ, ਅ, ਨਹਿਰ ਵਾਲਾ ਠੇਕਾ ਜੂਗਾ। ਨਹਿਰ ਦੇ ਉੱਪਰ ਤਾਂ ਤਿੰਨ ਠੇਕੇ ਬਣੇ ਹੋਏ ਆ।
ਪੈਟਰੋਲ ਪੰਪ ਘੱਟ ਨੇ, ਠੇਕੇ ਵੱਧ ਹੋ ਗਏ।
ਪਰ ਤਾਂ ਠੇਕੇ ਜ਼ਿਆਦਾ, ਪੈਟਰੋਲ ਪੰਪ ਘੱਟ ਨੇ। ਆਏ ਕਿ ਮੁਹੱਲਾ ਕਲੀਨਿਕ ਘੱਟ ਹੈ, ਮੁਹੱਲਾ ਕਲੀਨਿਕ ਘੱਟ ਹੈ, ਇਹ ਵਾਲੇ ਕਲੀਨਿਕ ਜ਼ਿਆਦਾ ਹੈ ਇਹਨਾਂ ਦੇ। ਇਹ ਸ਼ਰਾਬ ਵਾਲੇ ਕਲੀਨਿਕ ਜ਼ਿਆਦਾ ਹੈ, ਇਹ ਗਲੂਕੋਜ਼ ਵਾਲੀਆਂ ਬੋਤਲਾਂ ਇੱਥੇ ਜ਼ਿਆਦਾ ਮਿਲਦੀਆਂ ਇਹਨਾਂ ਦੀਆਂ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਸਰਕਾਰ ਭਗਵੰਤ ਸਿੰਘ ਸਰਕਾਰ
ਮੁਰਦਾਬਾਦ, ਮੁਰਦਾਬਾਦ,
ਮਾਨ ਸਰਕਾਰ ਮਾਨ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਪੈਗ ਮਾਨ ਸਰਕਾਰ ਪੈਗ ਮਾਨ ਸਰਕਾਰ।
ਮੁਰਦਾਬਾਦ, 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 ਡਬਲ ਸਟੈਂਡ ਸਰਕਾਰ ਮੁਰਦਾਬਾਦ।